ਮੈਂ ਕਾਉਂਸਲਰ ਇੱਥੇ ਪਿੱਪਲਾਂ ਵਾਲੇ ਵਾਰਡ ਨੰਬਰ 20। ਇੱਥੇ ਹੁਣੇ ਹੁਣੇ ਮੈਨੂੰ ਪਤਾ ਲੱਗਾ ਸੀ ਵੀ ਇੱਕ ਐਕਸੀਡੈਂਟ ਹੋਇਆ ਤੇ ਇਧਰੋਂ ਇੱਕ ਟਰਾਲਾ ਆਉਂਦਾ ਸੀ ਸ਼ਹਿਰ ਤੋਂ ਹੁਸ਼ਿਆਰਪੁਰ ਵੱਲੋਂ, ਤਾਂ ਇਹ ਮਾਵਾਂ ਧੀਆਂ ਦੋਨੇ ਇੱਕ ਮਾਂ ਟਿਊਸ਼ਨ ਛੱਡਣ ਬੱਚੇ ਨੂੰ ਚੱਲੀਆਂ ਸੀਗੀਆਂ। ਅਚਾਨਕ ਇੱਧਰੋਂ ਟਰਾਲਾ ਆ ਗਿਆ ਤਾਂ ਉਹਦੇ ਨਾਲ ਪਿੱਛੇ ਮਤਲਬ ਟਰਾਲੇ ਨਾਲ ਟਕਰਾ ਗਏ। ਉਹ ਲੜਕੀ ਡਿੱਪੀ ਉਧਰ ਟਰਾਲੀ ਸਾਈਡ ਨੂੰ ਥੱਲੇ ਆ ਗਈ ਤੇ ਉਹਦੀ ਮਦਰ ਜਿਹੜੀ ਆ ਉਹ ਦੂਸਰੇ ਪਾਸੇ ਡਿੱਪੀ, ਉਹਦੀ ਲੱਤ ਫ੍ਰੈਕਚਰ ਹੋ ਗਈ ਆ।
ਤੇ ਸਰ, ਲੜਕੀ ਹੈ ਜਿਹੜੀ ਉਹ ਕਿਵੇਂ ਠੀਕ ਹੈ ਹੁਣ ਕਿ ਕਿੱਦਾਂ?
ਨਹੀਂ, ਠੀਕ ਨਹੀਂ, ਉਹ ਡੈਥ ਹੋ ਗਈ, ਇੱਥੇ ਹੀ ਡੈਥ ਹੋ ਗਈ ਉਹਦੀ। 7-8 ਸਾਲ ਦੀ ਲੜਕੀ ਆ।
ਤੇ ਜਿਹੜੇ ਉਹਦੇ ਮਦਰ ਨੇ ਸੀ ਉਹ ਠੀਕ ਸੀ?
ਉਹ ਮਦਰ ਦੇ, ਹਾਂ, ਮਦਰ ਉੱਦਾਂ ਠੀਕ ਆ, ਲੱਤ ਤੇ ਮੇਰਾ ਖਿਆਲ ਹੈ ਵੀ ਉਹ ਵੀ ਦੱਸਦੇ ਵੀ ਸੱਟ ਲੱਗ ਗਈ ਤਾਂ ਟੁੱਟ ਗਈ ਉਹਦੀ। ਸਿਵਲ ਹਸਪਤਾਲ ਲੈ ਗਏ ਆ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ?
ਪਿੱਪਲਾਂ ਵਾਲੇ ਇੱਥੇ ਰਹਿਣ ਵਾਲੇ ਆ, ਮੂਹਰੇ ਉਹਨਾਂ ਦੀ ਸ਼ੌਪ ਆ ਸੋਂਦੀ ਟੈਂਟ ਹਾਊਸ।
ਕਿੱਥੋਂ ਦੇ ਰਹਿਣ ਵਾਲੇ ਸੀ?
ਹਾਂਜੀ।
ਅੱਜ ਪਿੱਪਲਾਂ ਇੱਕ ਐਕਸੀਡੈਂਟ ਹੋਇਆ ਜੀ। ਇੱਕ ਸੰਦੀਪ ਦੇਵੀ ਨਾਂ ਦੀ ਲੇਡੀ ਸੀ ਜਿਹੜੀ ਆਪਣੇ 7 ਸਾਲ ਦੀ ਬੱਚੀ ਨੂੰ ਲੈ ਕੇ, ਗੁਰਕੀਰਤ ਉਹਦਾ ਨਾਮ ਸੀ, ਟਿਊਸ਼ਨ ਛੱਡਣ ਜਾ ਰਹੀ ਸੀ ਤੇ ਉਹਦਾ ਟਰਾਲੇ ਨਾਲ ਐਕਸੀਡੈਂਟ ਹੋ ਗਿਆ ਜੀ, ਜਿੱਥੇ 7 ਸਾਲ ਦੀ ਬੇਟੀ ਜਿਹੜੀ ਉਹ ਟਰਾਲੇ ਦੇ ਟਾਇਰ ਥੱਲੇ ਆ ਗਈ, ਜਿਹਦੇ ਕਰਕੇ ਉਹਦੀ ਮੌਤ ਹੋ ਗਈ ਮੌਕੇ 'ਤੇ ਹੀ ਤੇ ਮਾਤਾ ਜਿਹੜੀ ਉਹਦੀ ਉਹ ਜ਼ਖਮੀ ਆ, ਉਹਨੂੰ ਹਸਪਤਾਲ ਦਾਖਲ ਕਰਾਇਆ ਗਿਆ ਹੈ।
ਸਰ, ਕਿੱਥੋਂ ਕਿੱਥੇ ਜਾ ਰਹੇ ਸੀ ਦੋਨੇ ਜਿਹੜੇ ਮਾਵਾਂ ਧੀਆਂ ਸੀ ਜੀ?
ਮਾਵਾਂ ਧੀਆਂ ਦੋਨੇ ਟਿਊਸ਼ਨ 'ਤੇ ਜਾ ਰਹੀ ਸੀ ਉਹਨੂੰ ਛੱਡਣ ਬੇਟੀ ਨੂੰ ਤੇ ਉੱਥੇ ਐਕਸੀਡੈਂਟ ਹੋ ਗਿਆ ਉਹਨਾਂ ਦਾ ਜੀ।
ਜੀ।
ਤੇ ਸਰ, ਡਰਾਈਵਰ ਹੈ ਜਿਹੜਾ ਉਹ ਕਾਬੂ ਕਰ ਲਿਆ ਗਿਆ ਜਾਂ ਮੌਕੇ ਤੋਂ ਫਰਾਰ?
ਡਰਾਈਵਰ ਕਾਬੂ ਕਰ ਲਿਆ ਗਿਆ ਜੀ, ਟਰਾਲਾ ਵੀ ਲੈ ਆਂਦਾ ਅਸੀਂ। ਅਗਲੀ ਕਾਰਵਾਈ ਜਿਹੜੀ ਆ ਉਹ ਕਰ ਰਹੇ ਹਾਂ ਉਹਨਾਂ ਦੇ ਬਿਆਨ ਲੈ ਕੇ।